ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ punjab ਦੇ ਸਿੱਖਿਆ ਵਿਭਾਗ ਵਿੱਚ ਆਈ ਹੋਈ ਨਵੀਂ ਭਰਤੀ ਦੀ। ਸੱਤ ਸੌ ਪੱਚੀ ਪੋਸਟਾਂ ਨਵੀਆਂ ਆਊਟ ਹੋਈਆਂ ਨੇ ਜੀ ETT ਅਤੇ master cadre ਦੀਆਂ। ਕਿਸ ਤਰੀਕੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਪੇਪਰ ਹੋਏਗਾ ਜਾਂ ਨਹੀਂ, ਯੋਗਤਾ ਕੀ ਹੈ, ਕਿੰਨੀ ਉਮਰ ਹੋਣੀ ਚਾਹੀਦੀ ਹੈ, ਸੈਲਰੀ ਕਿੰਨੀ ਰਹੇਗੀ, PSTET ਚਾਹੀਦਾ ਹੈ ਜਾਂ ਨਹੀਂ, ਤਾਂ ਤੁਹਾਡੇ ਇਹਨਾਂ ਸਾਰੇ ਪੁਆਇੰਟਸ ਨੂੰ ਵੀ ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਟੈਪ ਬਾਏ ਸਟੈਪ ਆਪਾਂ ਦੋਨਾਂ ਭਰਤੀਆਂ ਦੀ ਹੀ ਗੱਲ ਕਰਾਂਗੇ। ਤਾਂ ਇਹ ਹੈ ਜੀ ਆਪਣਾ ਆਫੀਸ਼ੀਅਲ ਨੋਟੀਫਿਕੇਸ਼ਨ, ਤੁਸੀਂ ਇੱਥੇ ਦੇਖ ਸਕਦੇ ਹੋ। ਤਾਂ ਇਹ ਤਿੰਨ ਸੌ ਬੱਤੀ ਪੋਸਟ ਆਊਟ ਹੋਈਆਂ ਨੇ ਜੀ master cadre ਦੀਆਂ। ਇੱਥੇ ਤੁਸੀਂ ਦੇਖ ਸਕਦੇ ਹੋ master cadre ਤਿੰਨ ਸੌ ਬੱਤੀ ਪੋਸਟਾਂ, ਠੀਕ ਹੈ ਜੀ। ਕੈਟਾਗਰੀ ਵਾਈਜ਼ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ category wise S C, M and B, ex serviceman, B C A, ਸਾਰੀਆਂ ਪੋਸਟ ਜਿਹੜੀਆਂ ਨੇ ਟੋਟਲ ਕਰਕੇ ਤਿੰਨ ਸੌ ਬੱਤੀ ਪੋਸਟਾਂ ਜਿਹੜੀਆਂ ਨੇ ਆਊਟ ਕਰ ਦਿੱਤੀਆਂ ਗਈਆਂ ਨੇ। ਅਤੇ ਇਸ ਦੀ ਜਿਹੜੀ ਲਾਸਟ ਡੇਟ ਹੈ, ਤੁਸੀਂ ਇੱਥੇ ਦੇਖ ਸਕਦੇ ਹੋ, ਸਤਾਈ ਅਗਸਤ ਜਿਹੜੀ ਹੈ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ ਅਤੇ ਅਠਾਈ ਜੁਲਾਈ ਤੋਂ ਤੁਸੀਂ ਜਿਹੜਾ ਇਸ ਨੂੰ ਅਪਲਾਈ ਔਨਲਾਈਨ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਵਿੱਦਿਅਕ ਯੋਗਤਾ, ਤਾਂ ਇਸ ਦੇ ਵਿੱਚ ਦੇਖੋ ਤੁਹਾਡੇ ਕੋਲ ਜਿਹੜੀ ਬੀ ਏ ਹੈ, ਯਾਨੀ ਜਿਹੜੀ ਤੁਹਾਡੇ ਕੋਲ ਗ੍ਰੈਜੂਏਸ਼ਨ ਹੈ, ਉਹ ਫਿਫਟੀ ਪਰਸੈਂਟ ਮਾਰਕਸ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਜੇਕਰ ਤੁਸੀਂ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ। ਜੇ ਤੁਸੀਂ ਕਿਸੇ ਹੋਰ ਕੈਟਾਗਰੀ ਤੋਂ, ਜਿਵੇਂ ਕਿ ਐਸ ਸੀ, ਬੀ ਸੀ, ਠੀਕ ਹੈ, ਤਾਂ ਤੁਹਾਡੇ ਕੋਲ ਫਿਫਟੀ ਪਰਸੈਂਟ ਮਾਰਕਸ ਜਿਹੜੇ ਨੇ ਉਹ ਬੀ ਏ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਹੀ ਤੁਸੀਂ ਇਸ ਦੇ ਲਈ ਜਿਹੜਾ ਐਲੀਜੀਬਲ ਹੋ ਪਾਓਗੇ। ਤਾਂ ਇਹ ਗੱਲ ਇਹਨਾਂ ਨੇ ਪਹਿਲੇ ਹੀ ਪੁਆਇੰਟ ਦੇ ਵਿੱਚ ਕਲੀਅਰ ਕਰ ਦਿੱਤੀ ਹੈ। ਉਸ ਤੋਂ ਬਾਅਦ ਆਪਾਂ ਬੀ ਐਡ ਦੀ ਗੱਲ ਕਰੀਏ ਤਾਂ ਬੀ ਐਡ ਜਿਹੜੀ ਹੈ ਤੁਹਾਡੇ ਕੋਲ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ, ਤਾਂ ਹੀ ਤੁਸੀਂ ਇਸ ਦੇ ਲਈ ਐਲੀਜੀਬਲ ਹੋਵੋਗੇ। ਜਿਹੜੀ ਬੀ ਐਡ ਨਾਰਮਲ ਸਟੂਡੈਂਟਸ ਬੱਚਿਆਂ ਦੇ ਲਈ ਹੁੰਦੀ ਹੈ, ਉਸ ਦੇ ਲਈ ਤੁਸੀਂ ਜੇਕਰ ਕੀਤੀ ਹੋਈ ਹੈ ਤਾਂ ਤੁਸੀਂ ਇਸ ਦੇ ਲਈ ਅਪਲਾਈ ਨਹੀਂ ਕਰ ਪਾਓਗੇ। ਇਹ ਸਪੈਸ਼ਲ ਟੀਚਰ ਨੇ, ਠੀਕ ਹੈ, ਜਿਹੜੇ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ ਜੇਕਰ ਜਿਨ੍ਹਾਂ ਦੇ ਵਿੱਚ ਪ੍ਰੋਪਰ ਜਿਹੜੀ ਹੈ ਠੀਕ ਨਹੀਂ ਹੁੰਦੇ ਹੈਗੇ। ਤੁਸੀਂ ਸਮਝ ਪਾ ਰਹੇ ਹੋਵੋਗੇ, ਸਪੈਸ਼ਲ ਬੱਚਿਆਂ ਨੂੰ ਜਿਹੜੇ ਇਹ ਪੜ੍ਹਾਉਂਦੇ ਨੇ, ਠੀਕ ਹੈ, ਸੀ ਡਬਲਿਊ ਐਸ ਐਨ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹੁੰਦੇ ਹਾਂ, ਤਾਂ ਉਹਨਾਂ ਦੇ ਲਈ ਇਹ ਜਿਹੜੀ ਹੈ ਪੋਸਟਾਂ ਨੇ, ਠੀਕ ਹੈ। ਤਾਂ ਇਹ ਬੀ ਐਡ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਤੁਹਾਡੇ ਕੋਲ ਕੀਤੀ ਹੋਵੇ ਤਾਂ ਹੀ ਤੁਸੀਂ ਇਸ ਦੇ ਲਈ ਐਲੀਜੀਬਲ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ PSTET ਦੀ ਕਿ ਤੁਹਾਨੂੰ PSTET ਚਾਹੀਦਾ ਹੈ ਜਾਂ ਨਹੀਂ, ਤਾਂ ਜ਼ਰੂਰ ਹੋਣਾ ਚਾਹੀਦਾ। ਇਹਨਾਂ ਨੇ ਸਾਫ਼ ਤੌਰ 'ਤੇ ਮੈਂਸ਼ਨ ਕੀਤਾ ਹੈ ਕਿ ਇਸ ਪੋਸਟ ਦੇ ਲਈ ਜਿਹੜਾ ਹੈ PSTET to ਜਿਹੜਾ ਤੁਹਾਡੇ ਕੋਲ ਪਾਸ ਕੀਤਾ ਲਾਜ਼ਮੀ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਔਨਲਾਈਨ ਅਪਲਾਈ ਹੋਏਗਾ, ਲਾਸਟ ਡੇਟ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਜੇ ਆਪਾਂ ਗੱਲ ਕਰ ਲਈਏ ਮੈਰਿਟ ਕਿਸ ਤਰੀਕੇ ਨਾਲ ਬਣੇਗੀ, ਤਾਂ ਮੈਰਿਟ ਦੇ ਲਈ ਤੁਹਾਡਾ ਇੱਕ ਪੇਪਰ ਹੋਏਗਾ, ਸੌ ਨੰਬਰ ਦਾ ਹੀ ਪੇਪਰ ਲਿਆ ਜਾਏਗਾ, ਜਿਸ ਦੇ ਵਿੱਚ ਮਲਟੀਪਲ ਚੋਇਸ ਟਾਈਪ ਕੋ ਜਿਹੜੇ ਨੇ ਕੁਐਸਚਨ ਹੋਣਗੇ, ਚਾਰ ਚਾਰ ਆਪਸ਼ਨਸ ਦਿੱਤੀਆਂ ਹੋਣਗੀਆਂ, ਸਹੀ ਆਨਸਰ ਚੂਜ਼ ਕਰਨਾ ਹੋਏਗਾ, ਠੀਕ ਹੈ ਜੀ। ਸੌ ਨੰਬਰਾਂ ਦਾ ਹੀ ਪੇਪਰ ਰਹੇਗਾ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ, ਇਹਨਾਂ ਅਸਾਮੀਆਂ ਦੀ ਭਰਤੀ ਲਈ ਜਿਹੜਾ ਤੁਹਾਡੇ ਕੋਲ ਪੰਜਾਬੀ ਦਾ ਪੇਪਰ ਹੈ ਉਹ ਵੀ ਲਿਆ ਜਾਏਗਾ। ਤੁਹਾਨੂੰ ਪਤਾ ਹੈ ਕਿ punjab ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ ਆਉਂਦੀ ਹੈ ਤਾਂ ਉਸ ਦੇ ਵਿੱਚ ਤੁਹਾਨੂੰ ਮੈਰਿਟ ਵਾਲਾ ਪੇਪਰ ਦੇਣ ਤੋਂ ਪਹਿਲਾਂ ਇੱਕ ਪੰਜਾਬੀ ਦਾ ਪੇਪਰ ਦੇਣਾ ਹੁੰਦਾ ਹੈ, ਠੀਕ ਹੈ। ਉਹ ਪੰਜਾਬੀ ਦਾ ਪੇਪਰ ਜਿਹੜਾ ਤੁਹਾਡਾ ਕੁਆਲੀਫਾਇੰਗ ਪੇਪਰ ਹੋਏਗਾ, ਯਾਨੀ ਜਿਸ ਦੇ ਵਿੱਚ ਪੰਜਾਬੀ ਭਾਸ਼ਾ ਦੇ ਰਿਲੇਟਡ ਹੀ ਕੁਐਸਚਨ ਹੋਣਗੇ, ਜਿਸ ਦੇ ਵਿੱਚ ਤੁਸੀਂ ਫਿਫਟੀ ਪਰਸੈਂਟ ਜਿਹੜੇ ਨੇ ਉਹ ਅਚੀਵ ਕਰਨੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਹੀ ਤੁਸੀਂ ਇਸ ਪੇਪਰ ਦੇ ਲਈ ਐਲੀਜੀਬਲ ਹੋਵੋਗੇ, ਜਿਹੜਾ ਕਿ ਪੇਪਰ ਟੂ ਹੈ ਸੌ ਨੰਬਰਾਂ ਦਾ। ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਪੇ ਸਕੇਲ, ਤਾਂ ਇਹ ਜਿਹੜਾ ਪੇ ਸਕੇਲ ਹੈ ਪੈਂਤੀ ਹਜ਼ਾਰ ਚਾਰ ਸੌ ਰੁਪਏ ਜਿਹੜਾ ਇਸ ਦੀ ਸੈਲਰੀ ਮਿਲੇਗੀ। ਅਤੇ ਏਜ ਲਿਮਿਟ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਤੁਹਾਡੀ ਜਿਹੜੀ ਹੈ ਏਜ ਹੈ ਉਹ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰ ਲਈਏ ਜਿਹੜੀਆਂ ਅਲੱਗ-ਅਲੱਗ ਕੈਟਾਗਰੀਜ਼ ਹੋ ਗਈਆਂ, ਜਿਵੇਂ ਕਿ ਵਿਧਵਾਵਾਂ ਹੋ ਗਿਆ, ਤਲਾਕਸ਼ੁਦਾ ਔਰਤਾਂ, ਉਹਨਾਂ ਦੀ ਅਲੱਗ-ਅਲੱਗ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਨੇ, ਜਿਵੇਂ ਉਹਨਾਂ ਦੀ ਚਾਲੀ ਸਾਲ ਹੋਵੇਗੀ, ਉਮਰ ਛੋਟ ਹੋਏਗੀ। ਤਾਂ ਇਹ ਚੀਜ਼ਾਂ ਤੁਸੀਂ ਆਪ ਵੀ ਜਿਹੜਾ ਇਸਨੂੰ ਰੀਡ ਕਰ ਸਕਦੇ ਹੋ, ਠੀਕ ਹੈ ਜੀ। ਅੱਗੇ ਵਧਦੇ ਹਾਂ। ਅੱਗੇ ਪ੍ਰੋਸੈਸਿੰਗ ਫੀਸ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਜਨਰਲ ਕੈਟਾਗਰੀ ਦੇ ਲਈ ਦੋ ਹਜ਼ਾਰ ਰੁਪਏ ਫੀਸ ਰਹਿਣ ਵਾਲੀ ਹੈ। ਰਿਜ਼ਰਵ ਕੈਟਾਗਰੀ ਯਾਨੀ ਕਿ ਐਸ ਸੀ ਐਸ ਟੀ ਦੇ ਲਈ ਹਜ਼ਾਰ ਰੁਪਏ ਅਤੇ ਜਿਹੜੇ ਐਕਸ ਸਰਵਿਸਮੈਨ ਨੇ ਉਹਨਾਂ ਦੀ ਕੋਈ ਵੀ ਫੀਸ ਜਿਹੜੀ ਇੱਥੇ ਨਹੀਂ ਰਹਿਣ ਵਾਲੀ, ਠੀਕ ਹੈ ਜੀ। ਤਾਂ ਇਹ ਚੀਜ਼ ਤੁਸੀਂ ਧਿਆਨ ਦੇ ਨਾਲ ਦੇਖ ਸਕਦੇ ਹੋ। ਇਸ ਤੋਂ ਬਿਨਾਂ ਜਿਹੜੇ ਕੈਟਾਗਰੀ ਵਾਈਜ਼ ਆਪਣੇ ਸਰਟੀਫਿਕੇਟ ਨੇ, ਉਹਨਾਂ ਦੇ ਰਿਲੇਟਡ ਜੋ ਵੀ ਇੰਸਟਰਕਸ਼ਨ ਨੇ ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਇੱਕ ਗੱਲ ਖਾਸ ਤੌਰ 'ਤੇ ਜਿਹੜੀ ਮੇਨ ਹੈ ਉਹ ਇਹ ਹੈ ਕਿ ਤੁਹਾਡੇ ਸਰਟੀਫਿਕੇਟ ਜਿਹੜੇ ਨੇ ਅਠਾਈ ਅਗਸਤ ਤੋਂ ਪਹਿਲਾਂ ਦੇ ਹੋਣੇ ਚਾਹੀਦੇ ਨੇ, ਠੀਕ ਹੈ। ਯਾਨੀ ਕਿ ਜਿਹੜੀ ਲਾਸਟ ਡੇਟ ਹੈ ਅਪਲਾਈ ਕਰਨ ਦੀ, ਉਸ ਤੋਂ ਪਹਿਲਾਂ ਦੇ ਤੁਹਾਡੇ ਕੋਲ ਜਿਹੜੇ ਨੇ ਉਹ ਸਰਟੀਫਿਕੇਟ ਹੋਣੇ ਚਾਹੀਦੇ ਨੇ। ਸਤਾਈ ਅਗਸਤ ਸਤਾਈ ਅਗਸਤ ਤੋਂ ਪਹਿਲਾਂ ਦੇ ਤੁਹਾਡੇ ਸਰਟੀਫਿਕੇਟ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਇਹ ਨਹੀਂ ਹੋ ਸਕਦਾ ਤੁਸੀਂ ਅਪਲਾਈ ਪਹਿਲਾਂ ਕਰ ਦਿਓ ਅਤੇ ਸਰਟੀਫਿਕੇਟ ਤੁਹਾਡਾ ਬਾਅਦ ਦੇ ਵਿੱਚ ਆਵੇ, ਠੀਕ ਹੈ, ਯਾਨੀ ਕਿ ਤੁਸੀਂ ਹਾਲੇ ਅਪੀਅਰਿੰਗ ਹੋ, ਉਹ ਚੀਜ਼ ਜਿਹੜੀ ਇੱਥੇ ਮੰਨੀ ਨਹੀਂ ਜਾਏਗੀ, ਠੀਕ ਹੈ ਜੀ। ਤਾਂ ਇਹ ਚੀਜ਼ ਧਿਆਨ ਦੇ ਵਿੱਚ ਰੱਖਿਓ। ਤਾਂ ਇਹ ਲਗਭਗ ਹੈਗੀਆਂ ਨੇ ਤਿੰਨ ਸੌ ਬੱਤੀ ਪੋਸਟਾਂ। ਇਸ ਦੀ ਬਾਕੀ ਜਿਹੜੀ ਡਿਟੇਲ ਹੈ, ਆਮ ਸ਼ਰਤਾਂ ਨੇ, ਉਹ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਂ ਤੁਹਾਨੂੰ ਸ਼ੇਅਰ ਕਰ ਦੇਵਾਂਗੀ ਪੂਰਾ ਪੀ ਡੀ ਐਫ, ਤੁਸੀਂ ਉੱਥੇ ਜਾ ਕੇ ਇਸ ਨੂੰ ਆਪ ਵੀ ਜਿਹੜਾ ਰੀਡ ਕਰਕੇ ਚੈੱਕ ਕਰ ਸਕਦੇ ਹੋ। ਅੱਗੇ ਵਧਦੇ ਹਾਂ ਜੀ ਹੋਰ ਪੋਸਟਾਂ ਵੱਲ। ਅਤੇ ਅਗਲੀਆਂ ਪੋਸਟਾਂ ਵਿੱਚ ਵਧਣ ਤੋਂ ਪਹਿਲਾਂ ਇਹ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਇਹਨਾਂ ਨੇ ਔਨਲਾਈਨ ਅਪਲਾਈ ਕਰਨ ਦੀ ਵਿਧੀ ਵੀ ਦੱਸੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਇਸ ਨੂੰ ਅਪਲਾਈ ਕਰ ਸਕਦੇ ਹੋ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਵੀ ਇਹ ਤੁਹਾਨੂੰ ਜਿਹੜਾ ਪੂਰਾ ਪੀ ਡੀ ਐਫ ਹੈ ਉਹ ਅਵੇਲੇਬਲ ਹੈਗਾ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਪ੍ਰਾਇਮਰੀ ਸਕੂਲਸ ਦੇ ਵਿੱਚ, ਤਾਂ ਇਹ ਵੀ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਨੇ, ਠੀਕ ਹੈ। ਇਹ ਪੋਸਟਾਂ ਹੈਗੀਆਂ ਨੇ ਜੀ ਤਿੰਨ ਸੌ ਤਰਾਨਵੇਂ, master cadre ਦੀਆਂ ਹੈਗੀਆਂ ਸੀ ਤਿੰਨ ਸੌ ਬੱਤੀ, ਇਹ ਤਿੰਨ ਸੌ ਤਰਾਨਵੇਂ ਪੋਸਟਾਂ ਨੇ, ਠੀਕ ਹੈ। ਅਤੇ ਇਸ ਦੀ ਵੀ ਸੇਮ ਤਰੀਕ ਰਹਿਣ ਵਾਲੀ ਹੈ, ਸਤਾਈ ਅਗਸਤ ਲਾਸਟ ਡੇਟ ਰਹੇਗੀ। ਕੈਟਾਗਰੀ ਵਾਈਜ਼ ਤੁਸੀਂ ਪੋਸਟਾਂ ਦੇਖ ਸਕਦੇ ਹੋ, ਵੰਡ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਟੋਟਲ ਪੋਸਟਾਂ ਹੋਣਗੀਆਂ ਤਿੰਨ ਸੌ ਤਰਾਨਵੇਂ। ਕੁਆਲੀਫਿਕੇਸ਼ਨ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗ੍ਰੈਜੂਏਸ਼ਨ ਜਿਹੜੀ ਹੈ ਕੰਪਲਸਰੀ ਹੈ। Same as it fifty percent ਜਿਹੜੇ ਮਾਰਕਸ ਨੇ ਤੁਹਾਡੇ ਕੋਲ ਜਨਰਲ ਕੈਟਾਗਰੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਬਾਕੀ ਕੈਟਾਗਰੀਜ਼ ਹੈ ਤਾਂ ਫੋਰਟੀ ਫਾਈਵ ਪਰਸੈਂਟ ਜਿਹੜੇ ਨੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਆਪਾਂ ਡਿਪਲੋਮਾ ਕਰੀਏ, ਜੇ ਈ ਡੀ ਐਲ ਐਡ ਦੀ ਗੱਲ ਕਰੀਏ, ਠੀਕ ਹੈ, ETT ਦੀ ਗੱਲ ਕਰੀਏ, ਤਾਂ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਸਪੈਸ਼ਲ ਐਜੂਕੇਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਸਪੈਸ਼ਲ ਐਜੂਕੇਸ਼ਨ ਦੀ ਕੋਈ ਇਸ ਦੇ ਰਿਲੇਟਡ ਜਿਹੜੀ ਬਿਲਕੁਲ ਇਸ ਦੇ ਬਰਾਬਰ ਹੋਵੇ ਕੋਈ ਇਹੋ ਜਿਹੀ ਡਿਗਰੀ ਜਾਂ ਡਿਪਲੋਮਾ ਕੀਤਾ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਇਸ ਦੇ ਲਈ ਜਿਹੜਾ ਅਪਲਾਈ ਕਰ ਪਾਓਗੇ। ਤੁਸੀਂ ਦੇਖ ਸਕਦੇ ਹੋ, ਠੀਕ ਹੈ, ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਇਹ ਜਿਹੜਾ ਹੋਣਾ ਚਾਹੀਦਾ ਹੈ।
Diploma in education special education, ਯਾਨੀ ਕਿ ਜਿਹੜੀ ETT ਹੈ ਜਾਂ ਡੀ ਐਲ ਐਡ ਹੈ, ਉਹ ਤੁਸੀਂ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕੀਤੀ ਹੋਵੇ, then ਤੁਸੀਂ ਇਸ ਦੇ ਲਈ ਜਿਹੜਾ ਐਲੀਜੀਬਲ ਹੋ। ਜੇ ਤੁਸੀਂ ਸਿੰਪਲ ETT ਕੀਤੀ ਹੋਈ ਹੈ, ਯਾਨੀ ਕਿ ਜਿਹੜੇ ਸਪੈਸ਼ਲ ਬੱਚਿਆਂ ਦੇ ਲਈ ਨਹੀਂ ਹੁੰਦੀ, ਨੋਰਮਲ ਬੱਚਿਆਂ ਲਈ ਹੁੰਦੀ ਹੈ, ਤਾਂ ਉਹਦੇ ਲਈ ਤੁਸੀਂ ਜਿਹੜਾ ਇਸ ਦੇ ਲਈ ਅਪਲਾਈ ਨਹੀਂ ਕਰ ਪਾਓਗੇ। ਅੱਗੇ ਚੱਲਦੇ ਹਾਂ ਆਪਾਂ। ਅੱਗੇ PSTET one ਤੁਸੀਂ ਦੇਖ ਸਕਦੇ ਹੋ, ਜ਼ਰੂਰ ਹੋਣਾ ਚਾਹੀਦਾ ਹੈ, ਤੁਸੀਂ ਇਸ ਦੇ ਲਈ ਤਾਂ ਹੀ ਐਲੀਜੀਬਲ ਹੋ ਪਾਓਗੇ, ਤਾਂ PSTET one ਹੋਣਾ ਚਾਹੀਦਾ ਹੈ। ਇਸ ਤੋਂ ਬਿਨਾਂ ਜਿਹੜਾ ਮੇਨ ਗੱਲ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਹੈ ਕਿ ਜਿਹੜੇ ਤੁਹਾਡੇ ਸਰਟੀਫਿਕੇਟ ਨੇ ਉਹ ਲਾਸਟ ਡੇਟ ਤੋਂ ਪਹਿਲਾਂ ਦੇ ਹੋਣੇ ਚਾਹੀਦੇ ਨੇ, ਠੀਕ ਹੈ। ਜੇਕਰ ਤੁਹਾਡੇ ਬਾਅਦ ਦੇ ਨੇ ਤਾਂ ਤੁਹਾਨੂੰ ਇਸ ਦੇ ਵਿੱਚ ਜਿਹੜਾ ਵਿਚਾਰਿਆ ਨਹੀਂ ਜਾਏਗਾ। ਸੇਮ ਐਜ਼ it ਇਹਨਾਂ ਦਾ ਵੀ ਹੰਡਰਡ ਮਾਰਕਸ ਦਾ ਇੱਕ ਐਗਜ਼ਾਮ ਹੋਏਗਾ ਜੀ, ਠੀਕ ਹੈ, ਅਤੇ ਉਸ ਦੇ ਬਿਹਾਫ 'ਤੇ ਹੀ ਜਿਹੜੀ ਹੈ ਮੈਰਿਟ ਬਣੇਗੀ। ਪੇਪਰ ਕੁਆਲੀਫਾਈਂਗ ਪੰਜਾਬੀ ਦਾ ਵੀ ਕੀਤਾ ਜਾਏਗਾ, ਉਹ ਵੀ ਤੁਹਾਡਾ ਕੁਆਲੀਫਾਈਂਗ ਕਰਨਾ ਜਿਹੜਾ ਜ਼ਰੂਰੀ ਹੋਣਾ ਚਾਹੀਦਾ ਹੈ। ਅਤੇ ਉਸ ਤੋਂ ਬਾਅਦ ਪੇ ਸਕੇਲ ਦੀ ਗੱਲ ਕਰੀਏ ਤਾਂ ਉਨੱਤੀ ਹਜ਼ਾਰ ਦੋ ਸੌ ਰੁਪਏ ਜਿਹੜੀ ਹੈ ਸੈਲਰੀ ਰਹੇਗੀ। ਉਮਰ ਸੇਮ ਐਜ਼ it ਅਠਾਰਾਂ ਤੋਂ ਸੈਂਤੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬਾਕੀ ਦੀਆਂ ਕਾਸਟਾਂ ਦੇ ਲਈ ਜਿਹੜੀ ਛੋਟ ਹੈ, ਤੁਸੀਂ ਦੇਖ ਸਕਦੇ ਹੋ, ਇੱਥੇ ਪੜ੍ਹ ਸਕਦੇ ਹੋ ਜੀ। ਅੱਗੇ ਆਪਾਂ ਗੱਲ ਕਰ ਲਈਏ ਪ੍ਰੋਸੈਸਿੰਗ ਫੀਸ ਦੀ, ਤਾਂ same as it general category ਦੀ ਦੋ ਹਜ਼ਾਰ ਰੁਪਏ, ਰਿਜ਼ਰਵ ਕੈਟਾਗਰੀ ਦੀ ਹਜ਼ਾਰ ਰੁਪਏ, ਐਕਸ ਸਰਵਿਸਮੈਨ ਦੀ ਕੋਈ ਫੀਸ ਨਹੀਂ ਹੈਗੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇ ਆਪਾਂ ਬਾਕੀ ਸਰਟੀਫਿਕੇਟਸ ਦੀ ਗੱਲ ਕਰੀਏ, ਇੱਥੇ ਤੁਸੀਂ ਦੇਖ ਸਕਦੇ ਹੋ ਬੀ ਸੀ ਦਾ ਸਰਟੀਫਿਕੇਟ ਉਦੋਂ ਤੱਕ ਹੀ ਵੈਲਿਡ ਮੰਨਿਆ ਜਾਏਗਾ ਜਦੋਂ ਤੱਕ ਪ੍ਰਾਰਥੀ ਕ੍ਰੀਮੀਲੇਅਰ ਦੇ ਦਾਇਰੇ ਵਿੱਚ ਨਹੀਂ ਆ ਜਾਂਦਾ, ਠੀਕ ਹੈ ਜੀ। ਯਾਨੀ ਕਿ ਤੁਸੀਂ ਜੇ ਕੋਈ ਵੀ ਕਾਸਟ ਦਾ ਫਾਇਦਾ ਲੈਣਾ ਚਾਹੁੰਦੇ ਹੋ, ਲਾਭ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦੇ ਜਿਹੜੇ ਰੂਲ ਰੈਗੂਲੇਸ਼ਨ ਨੇ ਉਹਨੂੰ ਜ਼ਰੂਰ ਫੋਲੋ ਕਰ ਲਿਓ, ਉਸ ਤੋਂ ਬਾਅਦ ਹੀ ਤੁਸੀਂ ਇਸ ਦੇ ਲਈ ਜਿਹੜਾ ਹੈ ਐਲੀਜੀਬਲ ਹੋ ਪਾਓਗੇ। ਅੱਗੇ ਦੇਖ ਸਕਦੇ ਹੋ ਤੁਸੀਂ, ਜੇਕਰ ਕੋਈ ਕੈਂਡੀਡੇਟ ਦਿਵਿਆਂਗ ਹੈ, ਠੀਕ ਹੈ, ਯਾਨੀ ਕਿ ਤਾਂ ਉਸਦੇ ਲਈ ਜਿਹੜਾ ਹੈ ਇੱਕ ਅਲੱਗ ਤੋਂ ਤੁਸੀਂ ਆਪਣਾ ਸਰਟੀਫਿਕੇਟ ਹੈ ਉਹ ਪੇਸ਼ ਕਰਨਾ ਹੋਏਗਾ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਠੀਕ ਹੈ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਬਾਕੀ ਦੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਮੈਂਸ਼ਨ ਕੀਤੀਆਂ ਹੋਈਆਂ ਨੇ, ਇਹ ਤੁਸੀਂ ਆਪ ਵੀ ਰੀਡ ਕਰ ਲੈਣਾ। ਉਮੀਦਵਾਰ ਘੱਟੋ ਘੱਟ ਜਿਹੜਾ ਹੈ ਦਸਵੀਂ ਪੱਧਰ ਦੀ ਪੰਜਾਬੀ ਪਾਸ ਹੋਵੇ, ਠੀਕ ਹੈ ਜੀ। ਸਾਰਿਆਂ ਦੀ ਸਾਂਝੀ ਮੈਰਿਟ ਬਣੇਗੀ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ, ਅੱਗੇ ਇਹਨਾਂ ਨੇ ਔਨਲਾਈਨ ਅਪਲਾਈ ਕਰਨ ਦਾ ਤਰੀਕਾ ਦੱਸਿਆ ਹੋਇਆ ਕਿ ਕਿਸ ਤਰੀਕੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਮੈਂਸ਼ਨ ਕੀਤੀ ਗਈ ਹੈ ਅਤੇ ਇਸ ਵਾਰ ਥੋੜ੍ਹੇ ਜਿਹੇ ਚੇਂਜਿਸ ਇਹਨਾਂ ਨੇ ਆਪਣੀ ਵੈਬਸਾਈਟ ਦੇ ਅਪਲਾਈ ਕਰਨ ਟਾਈਮ ਜਿਹੜਾ ਕੀਤਾ ਹੈ। ਇਹ ਤੁਸੀਂ ਜਦੋਂ ਦੇਖ ਲਓਗੇ ਤਾਂ ਲਾਸਟ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੀ ਹੋਏਗੀ, ਠੀਕ ਹੈ, ਜਦੋਂ ਤੁਹਾਡਾ ਫੋਰਮ ਅਪਲਾਈ ਹੋਏਗਾ, ਲਾਸਟ ਦੇ ਵਿੱਚ ਇੱਕ ਚੀਜ਼ ਇਹਨਾਂ ਨੇ ਮੈਂਸ਼ਨ ਕੀਤੀ ਹੈ ਕਿ ਉਮੀਦਵਾਰ ਆਪਣੀ ਇੱਕ ਪਾਸਪੋਰਟ ਸਾਈਜ਼ ਫੋਟੋ, ਸਾਈ ਸਾਈਨ ਵਗੈਰਾ, ਠੀਕ ਹੈ, ਅਤੇ ਇੱਕ ਜਿਹੜੀ ਫੋਟੋ ਹੈ ਉਹ ਤੁਹਾਡੀ ਜਿਹੜੀ ਹੈ ਸਾਫ਼ ਅਤੇ ਰੰਗੀਨ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾਂ ਤੁਹਾਡੀ ਜਿਹੜੀਆਂ ਹੱਥਾਂ ਦੀਆਂ ਉਂਗਲੀਆਂ ਨੇ ਵਿਦ ਅੰਗੂਠਾ ਥੰਬ ਦੇ ਅਕੋਰਡਿੰਗ ਦੇ ਨਾਲ ਨਾਲ ਜਿਹੜੇ ਸਕੈਨ ਕਰਕੇ ਤੁਸੀਂ ਇਹਨਾਂ ਦੀ ਔਨਲਾਈਨ ਅਪਲਾਈ ਜਦੋਂ ਕਰੋਗੇ, ਉਸ ਟਾਈਮ ਜਿਹੜਾ ਅਪਲੋਡ ਕੀਤਾ ਜਾਏਗਾ। ਤਾਂ ਇਹ ਤੁਸੀਂ ਉਦੋਂ ਕਰੋਗੇ ਜਦੋਂ ਤੁਸੀਂ ਔਨਲਾਈਨ ਅਪਲਾਈ ਕਰੋਗੇ ਅਤੇ ਲਾਸਟ ਡੇਟ ਰਹਿਣ ਵਾਲੀ ਹੈ ਸਤਾਈ ਅਗਸਤ। ਅਤੇ ਆਪਾਂ ਜੇ ਗੱਲ ਕਰ ਲਈਏ ਕਦ ਤੋਂ ਸਟਾਰਟ ਹੋ ਰਹੇ ਨੇ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਅਠਾਈ ਜੁਲਾਈ ਤੋਂ ਤੁਸੀਂ ਇਸ ਦੇ ਲਈ ਜਿਹੜਾ ਔਨਲਾਈਨ ਅਪਲਾਈ ਕਰ ਸਕਦੇ ਹੋ। ਤਾਂ ਇਹ ਹੈਗੀਆਂ ਸੀ ਟੋਟਲ ਪੋਸਟਾਂ, ਠੀਕ ਹੈ, ਜਿਸ ਦੇ ਵਿੱਚ ਕਿ ਤਿੰਨ ਸੌ ਬੱਤੀ ਪੋਸਟਾਂ master cadre ਸਪੈਸ਼ਲ ਟੀਚਰ ਦੀਆਂ ਨੇ ਅਤੇ ਤਿੰਨ ਸੌ ਤਰਾਨਵੇਂ ਪੋਸਟਾਂ ਜਿਹੜੀਆਂ ਨੇ ਉਹ ਪ੍ਰਾਇਮਰੀ ਦੇ ਵਿੱਚ ਸਪੈਸ਼ਲ ਐਜੂਕੇਟਰ ਟੀਚਰ ਦੀਆਂ ਨੇ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਟੋ ਟੋਟਲ ਪੋਸਟਾਂ। ਰਹੀ ਗੱਲ ਸਿਲੇਬਸ ਦੀ ਕਿ ਸਿਲੇਬਸ ਕੀ ਰਹੇਗਾ ਮੈਰਿਟ ਵਾਲੇ ਪੇਪਰ ਦਾ, ਤਾਂ ਉਹ ਜਿਹੜਾ ਹੈ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਆਫੀਸ਼ੀਅਲ ਵੈਬਸਾਈਟ 'ਤੇ ਦੇਖਣ ਨੂੰ ਮਿਲ ਜੇਗਾ। ਜਦੋਂ ਹੀ ਸਿਲੇਬਸ ਆਊਟ ਹੋਏਗਾ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ। ਚੈਨਲ 'ਤੇ ਤੁਸੀਂ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਜਿਹੜੇ ਨੇ ਤੁਹਾਨੂੰ ਬਿਲਕੁਲ free of cost time to time ਜਿਹੜੇ ਨੇ ਉਹ ਮਿਲਦੇ ਰਹਿਣ, ਠੀਕ ਹੈ ਜੀ। ਅਤੇ ਬਾਕੀ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਹਨਾਂ ਪੋਸਟਾਂ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.